ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਵਿਆਹ ਨਹੀਂ ਜੀ ਕੀਤਾ, ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਲੀ ਦੋ ਹਜ਼ਾਰ ਛੇ ਦਾ। ਮੈਂ ਤਿੰਨ ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ ਦੋ ਹਜ਼ਾਰ ਛੇ ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ ਪੈਂਤੀ ਛੱਤੀ ਸਾਲ ਦਾ ਮੁੰਡਾ ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ, ਇੱਧਰ ਕਿਤੇ ਮੰਦਰ ਮੁੰਦਰ ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਸੀ।
ਕਿੰਨੇ ਦੀ ਵੇਚੀ ਹੈ ਜੀ ਤੁਹਾਨੂੰ ਪਤਾ ਲੱਗਾ?
ਇਹ ਹਾਂਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਤਿੰਨ ਲੱਖ ਦਾ ਵਪਾਰ ਹੋਇਆ ਕੁੜੀ ਦਾ। ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ, ਮੇਰੀ ਪੋਤੀ ਵੇਚੀ ਗਈ ਹੈ ਸਰ।
ਜੀ।
ਸੋਲ੍ਹਵਾਂ ਸਾਲ ਲੱਗੇ ਜੀ ਹਲੇ।
ਕਿੱਦਾਂ ਜੀ, ਕੀ ਲੱਗ ਰਿਹਾ ਤੁਹਾਨੂੰ?
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਸੀ, ਕੁੜੀ ਦੀ ਨਾਨੀ ਨਹੀਂ ਜਾਣਦੀ ਸੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ ਇਹਨਾਂ ਚੋਂ ਨਿਕਲੂ ਸਾਰਾ ਕੁਛ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦ ਤੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ, ਮੈਂ ਹੱਥ ਬੰਨ੍ਹ ਤੇ ਉਹਦੇ ਬੱਚਿਆਂ ਨੂੰ ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ।
ਹੂੰ।
ਮੇਰੇ ਬੜੇ ਬੇਟੇ ਦੀ ਡੈਥ ਹੋ ਗਈ ਸੀ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ ਤੁਹਾਡੇ?
ਨਾ ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਬਾਗੀ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ।
ਹੂੰ।
ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ।
ਹੂੰ।
ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ, ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨਾਂ ਜੀ ਰਾਜਸਥਾਨ, ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ 'ਚ।
ਰਾਜਸਥਾਨ।
ਹੁਣ ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਬਾਦਲੇ ਦੀਆਂ, ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਤੀ ਜੀ।
ਉੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ ਏਡੀ ਦੂਰ? ਹੂੰ। ਹੂੰ ਜੀ।
ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ ਵਹੁਟੀ ਦਾ ਇਹ ਕਸੂਰ ਗਿਣਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ, ਉਹਦੇ ਵਿਚੋਲਗਿਰੀ ਮੈਂ ਦੇਊਂਗੀ, ਮੈਨੂੰ ਫੜਾ ਦਿਓ। ਆਪ ਗਿਣ ਰਹੀ ਹੈ ਜੀ ਪੈਸੇ। ਮੈਂ ਮੰਗ ਕਰਦੀ ਹਾਂ ਜੀ ਜਿਹੜੇ ਅਸਲ ਗੁਨਾਹਗਾਰ ਨੇ ਉਹ ਫੜੇ ਜਾਣ। ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹਾਂ ਤੁਹਾਡੇ ਕਿਵੇਂ ਲਿੰਕ, ਬਹੂ ਨਹੀਂ ਜਾਣਦੀ ਜੀ। ਬੇਸ਼ੱਕ ਉਹ ਸਜ਼ਾ ਕੁੱਟ ਕੱਟੂਗੀ, ਆਪਣੇ ਗੁਨਾਹ ਭੁਗਤੂਗੀ ਵੀ, ਪਰ ਜਾਣਦੀ ਇਹ ਤੀ, ਇਹ ਜਸਨ ਦੇ ਇਹ ਕੰਮਾਂ 'ਚ ਲਿੰਕ ਨੇ। ਮੈਂ ਮੂੰਹ ਤੇ ਕਹਿੰਦੀ ਹਾਂ ਜੀ, ਮੈਂ ਡਰਦੀ ਨਹੀਂ, ਮੈਂ ਗਰੀਬ ਸਕਦੀ ਹਾਂ।
ਜੀ, ਇਹ ਪਾਸੋਂ ਪੁਲਿਸ ਅ, ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ ਪੰਦਰਾਂ ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ ਆ। ਆ ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ ਐਫ ਆਈ ਆਰ ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ।
ਜਿਹੜੀ ਕੇ ਪੈਸੇ ਨੂੰ।
ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ।
ਉਹਦੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਅ, ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ ਇੱਕ ਸੌ ਚੌਂਹਠ ਦੇ ਬਿਆਨ ਜੱਜ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਅਹ ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਉਹ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਸੀ ਰਾਜਸਥਾਨ ਭੇਜੀ।
ਤੇ ਪੰਦਰਾਂ ਸਾਲ ਦੀ ਜਿਹੜੀ ਬ- ਬੱਚੀ ਹੈ, ਇਹ ਦਾਦੀ ਨੂੰ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੀ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਹ ਉਸ ਉਪਰੰਤ ਫਿਰ ਕੁਛ ਸਾਲ ਬਾਅਦ, ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ ਦੇ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਦੋਂ ਤੋਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਨੂੰ?
ਉਹੀ ਤਾਂ ਕਹਿ ਰਿਹਾ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨ ਦੇ ਪੁਲਿਸ ਨੂੰ ਇਸ ਕੇਸ ਵਿੱਚ ਤੇ ਰਾਜਸਥਾਨ ਦਾ ਵੀ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਅ, ਪਤਾ ਠਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ 'ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ ਪੰਜ ਸੌ ਕੁਛ ਕਿਲੋਮੀਟਰ 'ਤੇ, ਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਤੇ ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਗਿਆ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਦੋਨੋਂ ਦਿਖਾਈ ਦੇ ਰਹੀਆਂ ਸੀ, ਇਹਨਾਂ ਦੋਨਾਂ ਨੂੰ ਅਸੀਂ ਅ, ਅ, ਮਤਲਬ ਰਾਉਂਡ ਅਪ ਕਰਕੇ ਤੇ ਇਹਨਾਂ ਤੇ ਅ, ਇਹਨਾਂ ਨੂੰ ਅਰੈਸਟ ਪਾ ਲਈ ਆ।
ਜਿਹੜੀ ਧਾਰਾ ਦੇ ਤਹਿਤ ਹੋਇਆ?
ਇਹ ਜੀ ਹੋਇਆ ਜੀ ਬੀ ਐਨ ਐਸ ਜਿਹੜੀ ਹੈਗੀ ਆ ਇੱਕ ਸੌ ਤੇਤਾਲੀ ਕਲੌਜ਼ ਵਨ ਤੇ B N S sixty one clause two, B N S nine ਤੇ ਅ, ਹੈਗਾ ਜੀ ਚਾਈਲਡ ਮੈਰਿਜ ਐਕਟ ਗਿਆਰਾਂ ਲੱਗਾ ਹੋਇਆ ਇਹਦੇ ਵਿੱਚ।